ਚਾਰ ਤਰ੍ਹਾਂ ਦੀ ਪਰਲੋ ਹੁੰਦੀ ਹੈ ਨਾ, ਇੱਕ ਨਿਤ ਪਰਲੋ ਹੈ, ਇੱਕ ਨਿਮਿਤ ਪਰਲੋ ਹੈ, ਇੱਕ ਮਹਾਂ ਪਰਲੋ ਹੈ, ਇੱਕ ਗਿਆਨ ਪਰਲੋ ਹੈ। ਸੋ ਨਿਤ ਪਰਲੋ ਉਹ ਹੁੰਦੀ ਹੈ ਜਦੋਂ ਰਾਤ ਨੂੰ ਅਸੀਂ ਸੌਂ ਜਾਂਦੇ ਹਾਂ। ਕਹਿੰਦੇ ਹਨ ਕਿ ਮਰਿਆ ਤੇ ਸੁੱਤਾ ਇੱਕੋ ਜਿਹੇ ਬਰਾਬਰ ਹੀ ਹੁੰਦਾ ਹੈ। ਸੋ ਇਹ ਨਿਤ ਪਰਲੋ ਹੈ ਸਾਡੀ, ਜਿਹੜੇ ਰਾਤ ਨੂੰ ਅਸੀਂ ਸੌਂਦੇ ਹਾਂ। ਨਿਮਿਤ ਪਰਲੋ ਹੈ ਜਦੋਂ ਮੌਤ ਕਰਕੇ ਮਰਦੇ ਹਾਂ, ਉਹ ਨਿਮਿਤ ਪਰਲੋ ਹੈ। ਤੇ ਮਹਾਂ ਪਰਲੋ ਹੈ ਜਦੋਂ ਤੱਤ ਵੀ ਜਿਹੜੇ ਹਨ ਸਾਰੇ ਸਮਾਪਤ ਹੋ ਜਾਣਗੇ, ਬ੍ਰਹਮ ਲੋਕ ਤੱਕ ਸਭ ਜਿੰਨੀ ਸ੍ਰਿਸ਼ਟੀ ਹੈ, ਜਿੰਨੀ ਰਚਨਾ ਸਭ ਸਮਾਪਤ ਹੋ ਜਾਣੀ, ਉਹਦਾ ਨਾਮ ਮਹਾਨ ਪਰਲੋ ਹੈ, ਮਹਾਂ ਪਰਲੋ ਜਿਸ ਨੂੰ ਕਹਿੰਦੇ ਹਨ। ਤੇ ਚੌਥੀ ਹੈ ਗਿਆਨ ਪਰਲੋ। ਬ੍ਰਹਮ ਗਿਆਨ ਦੀ ਪ੍ਰਾਪਤੀ ਹੋਣ ਤੋਂ ਸਾਰਾ ਸੰਸਾਰ ਹੀ ਮਿਥਿਆ ਪ੍ਰਤੀਤ ਹੋਣ ਲੱਗ ਪੈਣਾ, ਨਾਸਵੰਤ ਪ੍ਰਤੀਤ ਹੋਣ ਲੱਗ ਪੈਣਾ, ਸੰਸਾਰ ਦੇ ਨਾਲ ਮੋਹ ਨਾ ਕਰਨਾ, ਸੰਸਾਰ ਤੋਂ ਵੈਰਾਗ ਧਾਰ ਕੇ ਰਹਿਣਾ, ਉਹ ਗਿਆਨ ਪਰਲੋ ਹੈ ਬ੍ਰਹਮ ਗਿਆਨੀਆਂ ਨੂੰ। ਇਸ ਪ੍ਰਕਾਰ ਇਹ ਚਾਰ ਪ੍ਰਕਾਰ ਦੀ ਪਰਲੋ ਹੈ। ਸੋ ਜਿੱਥੇ ਨਿਮਿਤ ਪਰਲੋ ਹੋਣ ਤੋਂ ਕੀਰਤਨ ਸੋਹਲੇ ਦਾ ਪਾਠ ਕਰੀਦਾ ਹੈ, ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਵੇ ਉਹਦੇ ਭਲੇ ਵਾਸਤੇ, ਕਲਿਆਣ ਵਾਸਤੇ। ਇਸੇ ਤਰ੍ਹਾਂ ਜਦੋਂ ਨਿਤ ਪਰਲੋ ਹੋਣ ਲੱਗੇ, ਜਦੋਂ ਸੌਣ ਲੱਗੀਏ, ਉਸ ਮੌਕੇ ਨੂੰ ਸਫਲਾ ਕਰਨ ਵਾਸਤੇ ਸੱਚੇ ਪਾਤਸ਼ਾਹ ਜੀ ਨੇ ਇਹ ਕੀਰਤਨ ਸੋਹਲੇ ਦੀ ਦਾਤ ਸਾਨੂੰ ਬਖਸ਼ੀ।